ਬੀਤੇ ਦਿਨੀ ਵਿਧਾਨ ਸਭਾ ਹਲਕਾ ਧਰਮਕੋਟ ਦੇ ਪਿੰਡ ਭਿੰਡਰ ਖੁਰਦ ਵਿਖੇ ਨੌਜਵਾਨ ਉਮਰ ਸਿਰਸਿੰਘ ਸ਼ੀਰਾ ਦੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਜਿਸ ਦੀ ਅੱਜ ਅੰਤਿਮ ਅਰਦਾਸ ਵਿੱਚ ਜਿੱਥੇ ਹਲਕੇ ਭਾਰ ਤੋਂ ਵੱਡੇ ਗੰਤੀ ਵਿੱਚ ਲੋਕ ਇਕੱਤਰ ਹੋਏ ਉੱਥੇ ਇਹ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਅਤੇ ਸਾਬਕਾ ਹਲਕਾ ਵਿਧਾਇਕ ਸੁਖਜੀਤ ਸਿੰਘ ਲੋਗੜ ਵਿਸ਼ੇਸ਼ ਤੌਰ ਤੇ ਪਰਿਵਾਰ ਨਾਲ ਦੁੱਖ ਵਿੱਚ ਸ਼ਰੀਕ ਹੋਣ ਲਈ ਪਹੁੰਚੇ ਉਹਨਾਂ ਜਿੱਥੇ ਉਮਰ ਸਿੰਘ ਸ਼ੀਰੇ ਨੂੰ ਸਰਦਾ ਸੋਣ ਭੇਟ ਕੀਤੇ ਉੱਥੇ ਹੀ ਪਰਿਵਾਰ ਨਾਲ ਦੁੱਖ ਦਾ ਭਟਕਾਵਾ ਵੀ ਕੀਤਾ ਅੱਜ ਮੈਂ ਧਲੇਰ ਕਰਮਕੋਡ ਦੇ ਨੇੜੇ ਪਿੰਡ ਪਿੰਡ ਭਿੰਡਰ ਖੁਰਦ ਦੇ ਵਿੱਚ ਜਿੱਥੇ ਇੱਕ ਨੌਜਵਾਨ ਜਿਹੜਾ ਕਿ ਨੈਸਲੇ ਵਿੱਚ ਕੰਮ ਕਰਦਾ ਸੀ ਤੇ ਨੈਸਲੇ ਦੇ ਜਿਹੜੇ EMPLOYEES ਐ ਉਥੇ ਕਰਮਚਾਰੀ ਆ ਹੇਠਲੇ ਲੈਵਲ ਦੇ ਉਹਨਾਂ ਦੀ ਯੂਨੀਅਨ ਦਾ ਪ੍ਰਧਾਨ ਸੀ ਇੱਕ ਬਹੁਤ ਹੀ ਹੁਨਾਰ ਪਹਿਲਾਂ ਪੰਜ ਵੀ ਰਿਹਾ ਤੇ ਹੁਣ ਉਹਨਾਂ ਦੇ ਪਰਿਵਾਰ ਚੋਂ ਭਜਾਈ ਆ ਜਿਹੜੀ ਉਹਦੀ ਬਲੌਕ ਸੰਸਥਾ ਮੈਂਬਰ ਜੀ ਸੀ ਚੋਨਾ ਦੀ ਲਾਕ ਡਾਟ ਪਿੱਛੇ ਆ ਜਿਹੜੀ ਝਾੜੂ ਵਾਲਿਆਂ ਦੀ ਸਰਕਾਰ ਹੈ ਇਹਦੇ ਸਰਪੰਚ ਤੇ ਇਹਦੇ ਬੰਦਿਆਂ ਨੇ ਗੋਲੀਆਂ ਮਾਰ ਕੇ ਨੌਜਵਾਨ ਦਾ ਖਤਲ ਕਰ ਦਿੱਤਾ ਉਮਰ ਸੀਰ ਸਿੰਘ ਬਹੁਤ ਹੀ ਹੋਣਹਾਰ ਨੌਜਵਾਨ ਸੀ ਤੇ ਇੱਥੋਂ ਦੇ ਮੌਜੂਦਾ ਸਰਪੰਚ ਤੇ ਉਹਦੇ ਨਾਲ ਦੇ ਬੰਦਿਆਂ ਨੇ ਸਿਰਫ ਇਹ ਇਸ ਕਰਕੇ ਕਿ ਇਹਦੀ ਪਰਜਾਈ ਨੂੰ ਇਹਨੇ ਵੋਟਾਂ ਜਿ ਚਤਾਇਆ ਤੇ ਇਹ ਕਾਂਗਰਸ ਜੁਆਇਨ ਕਰ ਗਿਆ ਉਦੇ ਕਰਕੇ ਕੀ 35 ਗੋਲੀਆਂ ਇਕੱਠੀਆਂ ਮਾਰੀਆਂ ਹਨ ਮਾਰਨ ਵਾਸਤੇ ਮੈਂ ਪੁੱਛਣਾ ਚਾਹੁੰਦਾ ਇਹ ਜਿਹੜੇ ਆਪਣੇ ਆਪ ਨੂੰ ਇਨਕਲਾਬੀ ਸਰਕਾਰ ਕਹਿੰਦੀ ਸੀ ਅੱਜ ਤੁਹਾਡਾ ਇਨਕਲਾਬ ਕਿੱਥੇ ਹੈ ਕੀ ਆ ਤੁਸੀਂ ਇਹ ਇਨਕਲਾਬ ਲੈ ਕੇ ਆਣਾ ਸੀ ਜਿਹੜੀ ਪੁਲਿਸ ਹੈ ਕਿੰਨੇ ਦਿਨ ਹੋ ਗਿਆ ਕਤਲ ਹੋਏ ਨੂੰ ਅੱਜ ਤੱਕ ਉਹਨੇ ਬੰਦੇ ਫੜੇ ਨਹੀਂ ਉਹ ਬੁਰਸ਼ਾ ਕਰਦੀ ਕਰਦੇ ਸ਼ਰੀਆਮ ਕੋ ਮਰੇ ਤੇ ਕੋਈ ਸੁਣਵਾਈ ਪਰਿਵਾਰ ਦੀ ਗਰੀਬ ਪਰਿਵਾਰ ਦੀ ਸਾਡਾ ਬਹੁਤ ਹੀ ਗਰੀਬ ਦਲਿਤ ਪਰਿਵਾਰ ਚੋਂ ਮੁੰਡਾ ਸੀ ਔਰ ਉਸਨੇ ਐਨੀ ਹੋਣਹਾਰਤਾ ਕਰੀ ਕਿ ਯੂਨੀਅਨ ਦਾ ਪ੍ਰਧਾਨ ਬਣਿਆ ਤੇ ਗਰੀਬ ਦੇ ਨਾਲ ਖੜਦਾ ਸੀ ਲੋਕਾਂ ਦੇ ਕੰਮ ਆਉਂਦਾ ਸੀ ਲੋਕਾਂ ਨੇ ਮਾਣ ਸਨਮਾਨ ਦਿੱਤਾ ਉਹਨੂੰ ਉਹਦੇ ਪਰਿਵਾਰ ਚੋਂ ਦੀ ਪਰਜਾਈ ਨੂੰ ਬਲੌਕ ਸੰਮਤੀ ਜਿਤਾਇਆ ਡਾਕ ਡਾੜ ਦੇ ਵਿੱਚ ਝਾੜੂ ਵਾਲਿਆਂ ਨੇ ਉਹਦਾ ਕਤਲ ਕਰਵਾਇਆ ਤੇ ਕੀਤਾ ਤੇ ਅੱਜ ਤੱਕ ਪੁਲਿਸ ਕੁਝ ਕਰ ਨਹੀਂ ਰਹੀ ਮੈਂ ਚੇਤਾਵਨੀ ਦੇਣਾ ਚਾਹੁੰਦਾ ਪੁਲਿਸ ਨੂੰ ਕਿ ਇਹਨਾਂ ਨੇ ਜਿਹੜੇ ਇਹ ਲੋਕਾਂ ਨੂੰ ਤੁਸੀਂ ਚਮਲਾਏ ਜਾਂਦੇ ਹੋ ਇਹਨਾਂ ਨੇ ਫਿਰ ਤੁਹਾਡੇ ਪਰ ਵੀ ਪੈਣਾ ਹੈ ਪਹਿਲਾਂ ਵੀ ਇਸ ਤਰ੍ਹਾਂ ਹੁੰਦਾ ਰਿਹਾ ਹੈ ਕੋਸ਼ਿਸ਼ ਕਰੋ ਐਸਐਸਪੀ ਨੂੰ ਵੀ ਕਹਿਣਾ ਚਾਹੁੰਦਾ ਡੀਜੀਪੀ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਬੰਦੇ ਜ਼ਿੰਮੇਵਾਰ ਹੈ ਉਹਨਾਂ ਨੂੰ ਤੁਰੰਤ ਫੜੋ ਨਹੀਂ ਕਾਂਗਰਸ ਪਾਰਟੀ ਮੇਰੇ ਨਾਲ ਇਥੋਂ ਦੇ ਐਕਸ ਐਮਐਲਏ ਸਾਹਿਬ ਲੋਗੜ ਸਾਹਿਬ ਖੜੇ ਹੈ ਕਾਕਾ ਲੋਗੜ ਜੀ ਐਸੀ ਸੰਘਰਸ਼ ਕਰਾਂਗੇ ਜੇ ਇਸ ਪਰਿਵਾਰ ਨੂੰ ਨਹੀਂ ਇਨਸਾਫ ਮਿਲੇਗਾ ਐਸੀ ਹਰ ਹਾਲਤ ਵਿੱਚ ਪਰਿਵਾਰ ਨੂੰ ਜਿਹੜਾ ਇਨਸਾਫ ਹੈ ਉਹ ਲੈ ਕੇ ਦੇਣਾ ਕੇਸ ਵੀ ਲੜਾਂਗੇ ਤੇ ਪੁਲਿਸ ਨਾਲ ਤੇ ਸਰਕਾਰ ਨਾਲ ਵੀ ਲੜਾਂਗੇ ਜੇਕਰ ਉਹ ਸਬੰਧਤ ਬੰਦਿਆਂ ਨੂੰ ਚੱਕ ਕੇ ਅੰਦਰ ਨਹੀਂ ਕਰਦੇ। ਸਰਹੰਦਰ ਨਾਲ ਲਾਇ ਲੱਗਿਆ ਸੀਗਾ ਜੀ ਪਰਚਾ ਕਰਾਉਣ ਦੇ ਲਈ ਮੈਂ ਸਾਬਕਾ ਐਮਐਲਏ ਸਾਹਿਬ ਥਾਣੇ ਦੇ ਮੂਹਰੇ ਜਾ ਕੇ ਬਹਿ ਗਏ ਸੀ ਕਿ ਪਰਚਾ ਕਰਾਉਣ ਦੇ ਲਈ ਜੇ ਧਰਨਾ ਲਾਉਣਾ ਪੈ ਸਕਦਾ ਇਨਸਾਫ ਕਿੱਥੋਂ ਮਿਲੂਗਾ। ਇਹ ਜਿਹੜੀ ਸਰਕਾਰ ਹੈ ਭਗਵਾਨ ਜਤਮਾਨ ਗੱਲਾਂ ਜ਼ਰੂਰ ਕਰਦਾ ਟੁਟਕਲੇ ਜ਼ਰੂਰ ਸੁਣਾਉਂਦਾ। ਲੇਕਿਨ ਜਿੱਥੇ ਗੱਲ ਆਉਂਦੀ ਹੈ ਇਨਸਾਫ ਦੀ ਤਾਂ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ। ਲੋਕ ਇਨਸਾਫ ਵੱਲ ਉਹਨਾਂ ਨੂੰ ਧਰਨੇ ਲਾਉਣੇ ਪੈਂਦੇ ਆ ਆ ਪਰਚਾ ਵੀ ਸਾਡੇ ਲੋਕਾਡ ਸਾਫ ਖੜੇ ਐ ਇਧਰ ਭੁਪਿੰਦਰ ਸਾਹੂ ਕੇ ਜੀ ਖੜੇ ਐ ਇਹਨਾਂ ਸਾਰਿਆਂ ਨੂੰ ਜਾ ਕੇ ਕਾਂਗਰਸ ਪਾਰਟੀ ਨੂੰ ਧਰਲਾ ਲਾਉਣਾ ਪਿਆ ਲੇਕਿਨ ਅਸੀਂ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਕਰਾਂਗੇ ਜੇ ਪੁਲਿਸ ਰਾਸ ਨਹੀਂ ਆਏਗੀ ਪੁਲਿਸ ਸਹੀ ਕੰਮ ਤੇ ਨਹੀਂ ਕਰੇਗੀ ਤੇ ਇਸ ਬੰਦਿਆਂ ਨੂੰ ਪਰਿਵਾਰ ਨੂੰ ਜਿਹੜਾ ਸਾਡਾ ਗਰੀਬ ਪਰਿਵਾਰ ਹੈ ਉਹਨੂੰ ਇਨਸਾਬ ਨਹੀਂ ਦੇਣਾ ਧਰਮਕੋਟ ਦੇ ਵਿੱਚ ਤੀਜੀ ਵਾਰ ਦਾ ਤਾਂ ਜੀ ਲਗਾਤਾਰ ਵਾਰ ਦਰਦਾ ਹੋ ਰਹੀ ਹੈ ਇਹ ਤੁਸੀਂ ਤੀਜੀ ਗੱਲ ਕਰਦੇ ਆ ਇੱਥੇ ਰੋਜ਼ ਦੋ ਦੋ ਚਾਰ ਵਾਰ ਦਰਦਾ ਥੋੜੇ ਦਿਨਾਂ ਦੀ ਤੀਜੀ ਵਾਰ ਸਰਪੰਚ ਦੇ ਸਿਰ ਦੇ ਵਿੱਚ ਇੱਥੇ ਕਿਉਂਕਿ ਉਹਨੇ ਜੈਕਟ ਪਾਈ ਹੋਈ ਸੀ ਗੋਲੀ ਬੱਜਣੀ ਸੀ ਸਿਰ 'ਚ ਗੋਲੀ ਮਾਰੀ ਹੈ ਤੇ ਹਰ ਰੋਜ਼ ਕਤਲ ਹੋ ਰਿਹਾ ਲੁੱਟਾਂ ਖੋਹਾਂ ਹੋ ਰਹੀਆਂ ਕੋਈ ਬੰਦਾ ਛੱਡਿਆ ਨਹੀਂ ਜਿਹਦੇ ਪਾਸ ਚਾਰ ਪੈਸੇ ਹੈ ਉਹਨੂੰ ਟੈਲੀਫੋਨ ਆ ਜਾਂਦਾ ਕਿ ਪੈਸੇ ਦੋ ਨਹੀਂ ਤਾਂ ਤੁਹਾਨੂੰ ਜਾਨ ਤੋਂ ਮਾਰ ਦਵਾਂਗੇ ਇਹ ਹਾਲਾਤ ਪੰਜਾਬ ਦੇ ਸਰ ਗੈਂਗਸਟਰ ਆਪਣੇ ਜ਼ਿੰਮੇਵਾਰੀ ਚੱਕ ਲੈਂਦੇ ਦੂਜੇ ਦਿਨ ਕੀ ਕਹਿਣਾ ਚਾਹੁੰਦੇ ਗੈਂਗਸਟਰ ਬਾਰੇ ਇਹਨਾਂ ਪੁਲਿਸ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਗੈਂਗਸਟਰਾਂ ਨੂੰ ਸ਼ੈ ਹੈ ਜਿਹੜਾ ਵਿੱਚ ਬੈਠ ਕੇ ਟੈਲੀਫੋਨ ਕਰਦੇ ਐ ਤੇ ਬਾਹਰ ਉਹਨਾਂ ਦੇ ਬੰਦੇ ਉਸ ਗੱਲ ਨੂੰ ਅੰਜਾਮ ਦਿੰਦੇ ਐ ਤੇ ਪੁਲਿਸ ਮੂਕ ਦਰਸ਼ਕ ਬਣੀ ਵੀ ਐ ਤੇ ਵਿੱਚ ਵਿਚੋਲੀਆਂ ਕਰਕੇ ਪੈਸੇ ਲੈਂਦੀ ਐ